ਜਲੰਧਰ ਬਹੁਤ ਮਹੱਤਵਪੂਰਨ ਸ਼ਹਿਰ ਹੈ ਪੰਜਾਬ ਦਾ, ਦੁਆਬੇ ਦੀ ਰਾਜਧਾਨੀ ਕਹਿ ਲਓ। ਪਰ ਕੱਲ੍ਹ ਸ਼ਾਮੀ ਜੋ ਇੱਥੋਂ ਖਬਰਾਂ ਨਿਕਲ ਕੇ ਆਈਆਂ ਨੇ, ਉਹ ਸੁਖਾਵੀਆਂ ਨਹੀਂ ਹੈਗੀਆਂ। ਕਿਉਂ? ਉਹਦਾ ਜਵਾਬ ਆਪਾਂ ਬਾਅਦ 'ਚ ਲੈਨੇ, ਪਰ ਜੋ ਹੁਣ ਤੱਕ ਰਿਪੋਰਟਿੰਗ ਆ ਰਹੀ ਹੈ ਸਾਡੇ ਸਾਹਮਣੇ, ਦੇਖੋ ਡਿਸਕਲੇਮਰ ਇਹ ਹੁੰਦਾ ਕਿ ਕੁਝ ਘਟਨਾਵਾਂ ਦੇ ਵਿੱਚ ਕੁਝ ਕਾਰਕ ਕਾਰਨ ਹੋਰ ਹੋ ਸਕਦੇ ਹੈ ਜਾਂ ਅੱਗੇ ਜਾ ਕੇ ਉਹਨਾਂ ਦੇ ਵਿੱਚ ਕੁਝ ਤਬਦੀਲੀ ਆ ਸਕਦੀ ਹੈ। ਪਰ ਅੱਜ ਦੀ ਜੋ ਪੰਜਾਬ ਦੇ ਜਿੰਨੇ ਵੀ ਹਿੰਦੀ, ਅੰਗਰੇਜ਼ੀ, ਪੰਜਾਬੀ ਅਖਬਾਰ ਹੈ, ਉਹਨਾਂ ਦੀ ਰਿਪੋਰਟਿੰਗ ਜੋ ਦੱਸਦੀ ਹੈ ਕਿ ਦਰਅਸਲ ਕੱਲ੍ਹ ਉੱਥੇ ਫਿਰਕੂ ਟਕਰਾਅ ਹੋਇਆ। ਤੁਸੀਂ ਵੀ ਪੜ੍ਹਿਆ ਹੋਣਾ, ਮੈਂ ਵੀ ਅਖਬਾਰਾਂ 'ਚੋਂ ਪੜ੍ਹਿਆ। ਉਸ ਫਿਰਕੂ ਟਕਰਾਅ ਦੇ ਵਿੱਚ ਮੁਸਲਿਮ ਤੇ ਹਿੰਦੂ ਭਾਈਚਾਰਾ ਜਿਹੜਾ ਆਹਮੋ ਸਾਹਮਣੇ। ਕਿਉਂ? ਇਹਦੀ ਵੀ ਇੱਕ ਵਜ੍ਹਾ। ਦੇਖੋ, ਇਸ ਦੇਸ਼ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਚਾਹੇ ਉਹ ਗਊ ਰੱਖਿਆ ਦੇ ਨਾਮ ਤੇ, ਚਾਹੇ ਉਹ ਲਵ ਜਹਾਦ ਦੇ ਨਾਮ ਤੇ, ਚਾਹੇ ਭਾਰਤ ਪਾਕਿਸਤਾਨ ਦੇ ਨਾਮ ਤੇ, ਚਾਹੇ ਜੇ ਤੁਸੀਂ ਵੇਖੋਗੇ ਰੋਹਿੰਗਿਆ ਦੇ ਮਾਮਲੇ ਦੇ ਵਿੱਚ, ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ ਕਿ ਇੱਥੋਂ ਤੱਕ ਮਾਮਲਾ ਆ ਗਿਆ ਕਿ ਹੁਣ ਧਾਰਮਿਕ ਜਲਸੇ ਜਿਹੜੇ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਕਿ ਬਹੁਤ ਵਾਰੀ ਵਿਘਨ ਹੀ ਨਹੀਂ ਪੈਂਦਾ, ਹਿੰਸਾ ਹੋ ਜਾਂਦੀ ਆ। ਕਿਉਂ? ਕਿਉਂਕਿ ਇੱਕ ਧਿਰ ਦੂਜੇ ਨੂੰ ਉਕਸਾਉਂਦੀ ਹੈ, ਦੂਜੀ ਧਿਰ ਹਮਲਾ ਕਰ ਦਿੰਦੀ ਹੈ, ਕੋਈ ਪੱਥਰ ਸੁੱਟ ਦਿੰਦੀ ਹੈ ਤੇ ਉਸ ਤੋਂ ਬਾਅਦ ਬੁਲਡੋਜ਼ਰ ਤੱਕ ਗੱਲ ਜਾ ਰਹੀ ਹੈ। ਯਾਨੀ ਇਸ ਗੱਲ ਨੂੰ ਆਪਾਂ ਇੱਥੇ ਸਮੇਟ ਸਕਦੇ ਹਾਂ ਕਿ ਦੋ ਭਾਈਚਾਰਕ ਫਿਰਕੇ ਜਿਹੜੇ ਆ, ਉਹ ਜੁਦਾ ਜੁਦਾ ਕਰਦੇ ਆ। ਪਹਿਲਾਂ ਵੀ ਮਤਭੇਦ ਸੀ, ਪਰ ਕੁਝ ਸਾਲਾਂ 'ਚ ਇਹ ਹੋਰ ਵੀ ਜੁਦਾ ਜੁਦਾ ਕਰ ਦਿੱਤੇ ਆ, ਹੋਰ ਵੀ ਦੂਰ ਦੂਰ ਕਰ ਦਿੱਤੇ ਆ। ਇਹ ਰਾਜਨੀਤੀ ਹੈ, ਜਦੋਂ ਕੱਟੜਤਾ ਵੱਧਦੀ ਹੈ, ਜ਼ਾਹਰਾ ਜਿਹੀ ਗੱਲ ਹੈ ਕਿ ਫਿਰ ਸਹਿਣਸ਼ੀਲਤਾ ਘਟਦੀ ਘਟਦੀ ਹੈ। ਇਹ ਦੋਵੇਂ ਚੀਜ਼ਾਂ ਵਿਰੋਧਾਭਾਸ 'ਚ ਜਾਂਦੀਆਂ ਜਾਂਦੀ ਆ। ਅੱਜ ਕੱਲ੍ਹ ਤਾਜ਼ਾ ਮਾਮਲਾ ਜਿਹੜਾ ਹੈ ਨਾ, ਉਹ ਯੂਪੀ 'ਚ ਉੱਠਿਆ, I Love Mohammed ਕਹਿਣ 'ਚ। ਇਹ ਮਾਮਲਾ ਇੰਨਾ ਜ਼ਿਆਦਾ ਅੱਗੇ ਚਲਾ ਗਿਆ ਕਿ ਹੁਣ ਕੀ ਕਹੀਏ। ਵੈਸੇ ਆਈ ਲਵ, ਆਪਾਂ I love mama, I love papa, papa I love you, I love you ਆਪਣੀ ਪ੍ਰੇਮਿਕਾ ਨੂੰ ਵੀ ਕਹਿੰਦੇ ਆ, ਅਜ਼ੀਜ਼ ਨੂੰ ਵੀ ਕਹਿੰਦੇ ਆ, ਕਿਸੇ ਵੀ ਬੰਦੇ ਨੂੰ ਕਹਿੰਦੇ ਆ ਆਪਾਂ ਆਈ ਲਵ ਯੂ, ਇੱਕ ਪਿਆਰ ਦਾ ਪ੍ਰਗਟਾਵਾ ਹੈ। ਕਿਸੇ ਨੂੰ ਵੀ ਕੋਈ ਆਈ ਲਵ ਕਹਿ ਦੇਵੇ ਤੇ ਮੈਨੂੰ ਲੱਗਦਾ ਦਿੱਕਤ ਨਹੀਂ ਹੈ, ਚਾਹੇ ਕੋਈ ਮਹਾਪੁਰਸ਼ ਹੈ, ਚਾਹੇ ਕੋਈ ਆਮ ਦੁਨਿਆਵੀ ਬੰਦਾ, ਜੇ ਉਸਨੂੰ ਕਹਿ ਦਿੱਤਾ ਜਾਂਦਾ ਤਾਂ ਫਿਰ ਇਹਦੇ 'ਚ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ, ਤੇ ਨਾ ਹੀ ਮੈਨੂੰ ਇਤਰਾਜ਼ ਹੈ ਕੋਈ ਜੈ ਸ਼੍ਰੀ ਰਾਮ ਕਹਿ ਦੇ।
ਮੈਨੂੰ ਇਹਦੇ ਤੇ ਵੀ ਕੋਈ ਇਤਰਾਜ਼ ਨਹੀਂ, ਪਰ ਇਹ ਆਹਮੋ ਸਾਹਮਣਾ ਜਿਹੜਾ ਦੱਸਦੇ ਕਿ ਉਹ ਇਹਨਾਂ ਚੀਜ਼ਾਂ ਨੂੰ ਲੈ ਕੇ ਹੋਇਆ। ਦਰਅਸਲ ਕੀ ਹੈ ਕਿ ਜੋ ਯੂਪੀ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਸ ਵੇਲੇ ਇਹ ਸਾਰਾ ਮਾਮਲਾ ਚੱਲ ਰਿਹਾ ਹੈ, ਇਸੇ ਸੰਦਰਭ ਦੇ ਵਿੱਚ ਕੁਝ ਮੁਸਲਿਮ ਭਾਈਚਾਰੇ ਦੇ ਲੋਕ ਮੈਮੋਰੰਡਮ, ਜਿਸ ਨੂੰ ਆਪਾਂ ਮੰਗ ਪੱਤਰ ਕਹਿੰਦੇ ਆ, ਉਹ ਦੇਣ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਉਹ ਅੱਲਾਹੂ ਅਕਬਰ ਦੇ ਨਾਅਰੇ ਲਾ ਰਹੇ ਸੀ। ਤਾਂ ਸਕੂਟੀ ਤੇ ਆਉਂਦਾ ਇੱਕ ਯੋਗੇਸ਼, ਸ਼ਾਇਦ ਉਹਦਾ ਨਾਮ ਸੀ ਨੌਜਵਾਨ ਦਾ, ਉਸਨੇ ਜੈ ਸ਼੍ਰੀ ਰਾਮ ਦਾ ਨਾਅਰਾ ਲਾਇਆ ਤੇ ਇੱਥੋਂ ਬਹੁਤ ਵੱਡਾ ਬਵਾਲ ਹੋ ਗਿਆ, ਬਹੁਤ ਵੱਡਾ ਰੌਲਾ ਪੈ ਗਿਆ, ਕਿਉਂਕਿ ਦੋਸ਼ ਲਾਇਆ ਨੌਜਵਾਨ ਨੇ ਕਿ ਮੇਰੇ ਨਾਲ ਇਹਨਾਂ ਨੇ ਧੱਕਾ ਮੁੱਕੀ ਕੀਤੀ ਆ। ਉਸ ਤੋਂ ਬਾਅਦ ਹਿੰਦੂ ਜਥੇਬੰਦੀਆਂ ਦੇ ਲੀਡਰ ਆ ਕੇ ਤੇ ਪ੍ਰਦਰਸ਼ਨ ਤੇ ਬੈਠ ਜਾਂਦੇ ਆ। ਹੁਣ ਦੇਖੋ, ਅੱਲਾਹੂ ਬਹੁਤੇ ਬੰਦਿਆਂ ਨੂੰ ਜੇ WhatsApp ਗਿਆਨਵਾਨ, ਜਿਹੜੇ WhatsApp ਗਿਆਨਵਾਨ ਹੈ, ਉਹਨਾਂ ਨੂੰ ਪੁੱਛੋਗੇ ਤੇ ਬਹੁਤਿਆਂ ਨੂੰ ਪਤਾ ਹੀ ਨਹੀਂ ਹੋਣਾ ਅੱਲਾਹੂ ਅਕਬਰ ਦਾ ਮਾਇਨਾ ਕੀ ਹੈ, ਮਤਲਬ ਕੀ ਹੈ। ਅੱਲਾਹੂ ਅਕਬਰ ਈਸ਼ਵਰ ਮਹਾਨ ਹੈ। ਜਿਵੇਂ ਆਪਾਂ ਦੇਖਦੇ ਹਾਂ ਕਿ God is great, God is great, ਆਹੀ ਚੀਜ਼ਾਂ ਹੁੰਦੀਆਂ ਨੇ ਆ, ਅੱਲਾਹ ਮਹਾਨ ਹੈ। ਤੇ ਰਾਮ ਦੀ ਵੀ ਜੈ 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 ਜੈਕਾਰ ਆ ਬਈ, ਜੈ ਸ਼੍ਰੀ ਰਾਮ। ਕਿਸੇ ਨੂੰ ਕਹਿਣ ਚ ਕੀ ਹਰਜ ਹੈ ਤੇ ਕਿਸੇ ਨੂੰ ਕਹਿਣ ਚ ਕੀ ਇਤਰਾਜ਼ ਹੈ? ਉਹ ਆਪਣੇ ਪੱਧਰ ਤੇ ਕਹਿ ਸਕਦੇ ਆ, ਪਰ ਇੱਥੇ ਮਾਮਲਾ ਵਿਗੜ ਗਿਆ। ਠੀਕ ਹੈ ਜੀ। ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਗੱਲ ਸਹਿਣਸ਼ੀਲਤਾ ਦੀ ਹੁੰਦੀ ਹੈ, ਇਹਦੇ ਵਿੱਚ ਫਿਰ ਜਿਹੜੇ ਹਿੰਦੂ ਭਾਈਚਾਰੇ ਦੇ ਲੋਕ ਸੀ ਉਹ ਅੜ ਗਏ। ਉਹਨਾਂ ਨੇ ਮਾਮਲਾ ਦਰਜ ਕਰਵਾਇਆ। ਸ਼ਾਇਦ ਆਮ ਆਦਮੀ ਪਾਰਟੀ ਦਾ ਬੰਦਾ ਤੇ ਉਹ ਪਹਿਲਾਂ ਭਾਜਪਾ 'ਚ ਰਹਿ ਕੇ ਆਇਆ। ਇਹ ਵੀ ਦੇਖੋ ਕਿੰਨਾ ਸੋਹਣਾ ਇਤਫਾਕ ਹੈ ਕਿ ਹੁਣ ਦੀ ਤਰੀਕ 'ਚ ਜੇ ਆਪਾਂ ਦੇਖੀਏ ਤਾਂ ਉਹ ਬੰਦਾ ਆਮ ਆਦਮੀ ਪਾਰਟੀ ਦਾ ਲੀਡਰ ਆ, ਪਰੰਤੂ ਅੱਜ ਤੋਂ ਪਹਿਲਾਂ ਉਹ ਭਾਜਪਾ 'ਚ ਰਹਿ ਕੇ ਆਇਆ। ਭਾਜਪਾ 'ਚੋਂ ਤੁਹਾਨੂੰ ਪਤਾ ਹੀ ਆ ਕਿਸ ਤਰ੍ਹਾਂ ਦੀ ਸਿਖਲਾਈ ਮਿਲਦੀ ਆ। ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ 'ਚ ਰਹਿ ਕੇ ਉਸ ਸਿਖਲਾਈ ਦਾ ਉਹ ਭਰਪੂਰ ਪ੍ਰਦਰਸ਼ਨ ਵੀ ਕਰੇਗਾ ਆਉਣ ਵਾਲੇ ਸਮੇਂ 'ਚ। ਖੈਰ, ਪਤਾ ਨਹੀਂ ਬਈ ਅੱਗੇ ਕੀ ਬਣਦਾ ਕੀ ਨਹੀਂ, ਪਰ ਦੇਖੋ, ਮੈਂ ਇਸ ਮੁੱਦੇ ਤੇ ਇੱਕ ਅਪੀਲ ਦੋਨਾਂ ਭਾਈਚਾਰੇ ਦੇ ਜਿਹੜੇ ਮੋਹਤਬਰ ਲੋਕ ਹੈ ਉਹਨਾਂ ਨੂੰ ਤਾਂ ਕਰਾਂਗਾ ਹੀ ਕਿ ਹਿੰਦੂ ਭਾਈਚਾਰੇ ਦੇ ਲੋਕ ਵੀ ਤੇ ਮੁਸਲਿਮ ਭਾਈਚਾਰੇ ਦੇ ਲੋਕ ਵੀ, ਇਹਨਾਂ ਨੂੰ ਤੇ ਅਪੀਲ ਅਸੀਂ ਕਰਾਂਗੇ ਕਿ ਤੁਸੀਂ ਇਸ ਨੂੰ ਬਹੁਤ ਸਹਿਜਤਾ ਦੇ ਨਾਲ, ਠਰਮੇ ਦੇ ਨਾਲ ਨਜਿੱਠੋ। ਮਾਮਲਾ ਸ਼ਹਿਰ ਦਾ, ਮਾਮਲਾ ਪੰਜਾਬ ਦਾ ਹੈ ਤੇ ਸਾਡੀ ਭਾਈਚਾਰਕ ਸਾਂਝ ਜਿਹੜੀ ਹੈ ਉਹ ਟੁੱਟਣੀ ਨਹੀਂ ਚਾਹੀਦੀ। ਸੈਕਿੰਡ ਚੀਜ਼, ਇੱਥੇ ਮੈਂ ਸਿੱਖ ਲੀਡਰਾਂ ਨੂੰ ਵੀ ਕਹਾਂਗਾ ਕਿ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਕਿਸੇ ਦਾ ਪੱਖ ਲੈਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਾਡੇ ਵਾਸਤੇ ਦੋਨੇ ਹੀ ਮਾਈਨੋਰਿਟੀਜ਼ ਨੇ। ਪੰਜਾਬ ਦੇ ਵਿੱਚ ਦੋਨੇ ਹੀ ਮਾਈਨੋਰਿਟੀਜ਼ ਨੇ, ਹਿੰਦੂ ਵੀ ਤੇ ਮੁਸਲਿਮ ਵੀ। ਤੇ ਮਾਈਨੋਰਿਟੀ ਨੂੰ ਪ੍ਰੋਟੈਕਟ ਕਰਨ ਦਾ ਜਿਹੜਾ ਫਰਜ਼ ਹੈ ਨਾ, ਮੁੱਢਲਾ ਫਰਜ਼ ਹੈ, ਮੈਜੋਰਟੀ ਦਾ। ਔਰ ਇਹੀ ਗੱਲ ਲਾਗੂ ਹੁੰਦੀ ਹੈ ਜਦੋਂ ਆਪਾਂ ਓਵਰਆਲ ਇੰਡੀਆ ਦੇ ਪਰਸਪੈਕਟਿਵ ਤੋਂ ਗੱਲ ਕਰਦੇ ਹਾਂ। ਮੇਰਾ ਹਮੇਸ਼ਾ ਇਹੀ ਰਹਿੰਦਾ ਹੈ ਕਿ ਭਾਈ ਤੁਸੀਂ ਮੈਜੋਰਟੀ ਵਾਲੇ ਮਾਈਨੋਰਟੀ ਦਾ ਖਿਆਲ ਰੱਖੋ, ਪ੍ਰੋਟੈਕਟਰ ਬਣੋ, ਠੀਕ ਹੈ ਨਾ ਜੀ? ਸੋ ਹੁਣ ਜਦੋਂ ਇਹ ਗੱਲਬਾਤ ਹੈ ਤੁਹਾਡੇ ਨਾਲ ਰਿਕਾਰਡ ਕਰਕੇ ਰੂਬਰੂ ਕਰਨ ਵਾਸਤੇ ਤਿਆਰ ਕਰ ਰਹੇ ਹਾਂ, ਤਾਂ ਉਸ ਵੇਲੇ ਤੱਕ ਹਿੰਦੂ ਜਥੇਬੰਦੀਆਂ ਜਲੰਧਰ ਦੇ ਵਿੱਚ ਮੈਦਾਨ 'ਚ ਤੇ ਪ੍ਰਦਰਸ਼ਨ ਤੇ ਨੇ। ਪਰ ਮੇਰਾ ਮੰਨਣਾ ਹੈ ਕਿ ਉਹਨਾਂ ਦੋਨਾਂ ਭਾਈਚਾਰਿਆਂ ਦੇ ਮੋਤਬਰ ਤਾਂ ਅੱਗੇ ਆਉਣ ਹੀ ਆਉਣ, ਪਹਿਲ ਕਦਮੀ ਕਰਨੀ ਕਰਨ, ਨਾਲ ਸਿੱਖ ਲੀਡਰਾਂ ਨੂੰ ਵੀ ਇੱਕ ਰੋਲ ਅਦਾ ਕਰਨਾ ਚਾਹੀਦਾ। ਕਿਉਂ? ਹੁਣ ਇਸ ਕਿਉਂ ਤੇ ਆ ਜਾਂਦੇ ਹਾਂ। ਦੇਖੋ, ਕੁਝ ਸਮਾਂ ਪਹਿਲਾਂ, ਕੁਝ ਮਹੀਨੇ ਪਹਿਲਾਂ ਯਾਦ ਕਰੋ, ਲੁਧਿਆਣੇ ਦੇ ਵਿੱਚ ਵੀ ਸ਼ਾਇਦ ਇਸ ਤਰ੍ਹਾਂ ਦਾ ਮਾਹੌਲ ਬਣਿਆ ਸੀਗਾ, ਯਾਦ ਹੈ ਤੁਹਾਨੂੰ? ਸ਼ਾਇਦ ਬਹੁਤ ਸਾਲਾਂ ਬਾਅਦ, ਮੈਂ ਤੇ ਆਪਣੀ ਜ਼ਿੰਦਗੀ 'ਚ ਬਹੁਤ ਘੱਟ ਇਸ ਤਰ੍ਹਾਂ ਦੇ ਮਾਮਲੇ ਦੇਖੇ ਆ। ਉਸ ਤੋਂ ਪਹਿਲਾਂ ਪਟਿਆਲੇ 'ਚ ਹੋਇਆ ਕਿ ਜਿੱਥੇ ਕੁਝ ਕਹਿ ਲਓ ਉਧਰੋਂ ਵੀ ਉੱਦਾਂ ਦੇ ਲੋਕ ਹੈਗੇ ਆ ਤੇ ਉਧਰੋਂ ਵੀ ਉੱਦਾਂ ਦੇ ਲੋਕ ਹੈਗੇ ਆ, ਯਾਨੀ ਜਿੱਥੇ ਹਿੰਦੂ ਸਿੱਖ ਦਾ ਮਸਲਾ ਮਨਾਇਆ ਗਿਆ ਸੀ, ਪਰ ਏਡਾ ਵੱਡਾ ਮਸਲਾ ਬਣਿਆ ਨਹੀਂ ਸੀ, ਲੋਕ ਬਹੁਤ ਸਿਆਣੇ ਨਿਕਲੇ। ਉਸ ਤੋਂ ਬਾਅਦ ਦੂਸਰਾ ਪਟਿਆਲੇ 'ਚ ਅਸੀਂ ਦੇਖਿਆ ਤੇ ਤੀਸਰਾ ਇਨਸੀਡੈਂਟ ਇਹ ਹੈ। ਇਹ ਮੈਂ ਇਸ ਕਰਕੇ ਕਹਿ ਰਿਹਾ ਕਿ ਦੇਖੋ, ਜਿਹੜਾ ਪੰਜਾਬੀ ਹਿੰਦੂ ਹੈ ਨਾ, ਮੈਂ ਉਹਦੀ ਸਿਫਤ ਕਰਦਾ ਹੁੰਦਾ ਹਮੇਸ਼ਾ। ਇਹ ਪੰਜਾਬੀ ਹਿੰਦੂ, ਇਹਦਾ ਖਾਸਾ ਵੱਖਰਾ ਹੈ ਬਿਲਕੁਲ। ਜੇ ਤੁਸੀਂ ਜਮਨਾ ਪਾਰ ਤੋਂ ਚਲੇ ਜਾਓਗੇ, ਤਸਵੀਰ ਵੱਖਰੀ ਹੈ, ਤਸਵੀਰ ਇੱਧਰ ਬਦਲ ਜਾਂਦੀ ਹੈ, ਠੀਕ ਹੈ ਜੀ। ਸਦੀਆਂ ਤੋਂ ਰਹਿਣ ਵਾਲਾ ਭਾਈਚਾਰਾ ਸਾਡੇ ਕੋਲ, ਸਾਡੇ ਨਾਲ, ਤੇ ਇਸ ਤੋਂ ਇਲਾਵਾ ਜੇ ਆਪਾਂ ਦੇਖੀਏ ਤਾਂ ਮੁਸਲਿਮ ਭਾਈਚਾਰਾ ਵੀ ਇੱਥੇ ਵਸਦਾ ਤੇ ਉਹ ਸਾਡਾ ਹੀ ਆ। ਹੁਣ ਇਹ ਆ ਕਿ ਜੇ ਇਸ ਤਰ੍ਹਾਂ ਦਾ ਮਾਹੌਲ ਬਣੇਗਾ, ਸਾਡੇ ਪੰਜਾਬੀ ਹਿੰਦੂ ਨੂੰ ਜਿਹੜੇ ਕਿ ਪਹਿਲਾਂ ਹੀ ਮਿਹਣੇ ਵੱਜਦੇ ਆ ਕਿ ਤੁਸੀਂ ਫਲਾਣਿਆਂ ਦੇ ਥੱਲੇ ਲੱਗੇ ਹੋ, ਫਲਾਣਿਆਂ ਇੱਦਾਂ, ਤੁਸੀਂ ਉਹ ਆ, ਤੁਸੀਂ ਮਤਲਬ ਕਿ ਇਸ ਤਰ੍ਹਾਂ ਦੀਆਂ ਛੱਤੀ ਗੱਲਾਂ ਉਹਨਾਂ ਨੂੰ ਸੁਣਨੀਆਂ ਪੈਂਦੀਆਂ। ਸਾਡੇ ਕੋਲੋਂ ਵੀ, ਸਾਡੇ ਲੋਕ ਵੀ ਸੁਣਾਉਂਦੇ ਆ ਤੇ ਆਪਣਿਆਂ ਕੋਲੋਂ ਵੀ ਸੁਣਨੀਆਂ ਪੈਂਦੀਆਂ ਨੇ। ਇਹ ਮੈਸੇਜ ਰੋਂਗ ਜਾ ਸਕਦਾ ਹੈ ਕਿ ਤੁਹਾਡੇ ਨਾਲ ਇੱਥੇ ਇਹ ਹੋ ਰਿਹਾ, ਉਹਦਾ ਇੰਪੈਕਟ ਕੀ ਪਵੇਗਾ ਤੁਸੀਂ ਸਮਝਦੇ ਹੋ। ਦੂਜੀ ਗੱਲ ਕਿ ਹਿੰਦੂ ਮੁਸਲਿਮ ਜਿਹੜਾ ਪੂਰੇ ਦੇਸ਼ ਦੇ ਵਿੱਚ ਬਣਾਇਆ ਰਹਿੰਦਾ ਸਿਆਸੀ ਹਥਕੰਡਿਆਂ ਦੇ ਤਹਿਤ, ਉਹਨੂੰ ਵੀ ਬਲ ਮਿਲੇਗਾ। ਮੋਰਓਵਰ ਮੇਰਾ ਇਹੋ ਕਹਿਣਾ ਹੈ ਕਿ ਇਸ ਮਾਮਲੇ ਨੂੰ ਸ਼ਾਂਤ ਕਰਨ ਦੀ ਜ਼ਰੂਰਤ ਹੈ। ਅਗਾਂਹ ਚੋਣਾਂ ਆ ਰਹੀਆਂ ਨੇ, ਪ੍ਰਸ਼ਾਸਨ ਆਪਦਾ ਰੋਲ ਅਦਾ ਕਰੇ। ਪਰ ਆਮ ਆਦਮੀ ਪਾਰਟੀ ਤੇ ਇੱਦਾਂ ਲੱਗਦੀ ਹੈ ਕਿ ਜਿੱਦਾਂ ਉਹਨਾਂ ਨੇ ਬਿਲਕੁਲ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੋਰ ਏਜੰਡਾ ਹੈ, ਉਹਦੇ ਤੇ ਚੱਲਣ ਦਾ ਫੈਸਲਾ ਕਰ ਲਿਆ ਹੈ। ਤਾਂ ਸਾਨੂੰ ਬਹੁਤ ਸੋਚ ਕੇ ਸਮਝ ਕੇ ਪੈਰ ਰੱਖਣ ਦੀ ਜ਼ਰੂਰਤ ਹੈ। ਪੰਜਾਬ ਫਿਰਕੂ ਫਸਾਦ ਦੇ ਮਾਮਲੇ ਦੇ ਵਿੱਚ ਬਈ ਸ਼ਾਂਤ ਜਿਹੜੇ ਸੂਬੇ ਹੈ ਨਾ, ਸਭ ਤੋਂ ਸ਼ਾਂਤ ਸੂਬੇ ਉਹਨਾਂ ਦੇ ਵਿੱਚੋਂ ਇੱਕ ਹੈ। ਸੋ ਗੁਜ਼ਾਰਿਸ਼ ਕਰਾਂਗੇ ਸਰਕਾਰ ਨੂੰ ਵੀ ਤੇ ਅਪੀਲ ਕਰਾਂਗੇ ਹਿੰਦੂ ਅਤੇ ਮੁਸਲਿਮ ਭਾਈਚਾਰੇ ਦੇ ਆਗੂਆਂ ਨੂੰ, ਲੋਕਾਂ ਨੂੰ ਕਿ ਠੰਡੇ ਮੱਤੇ ਨਾਲ ਸਹੀ ਢੰਗ ਨਾਲ ਇਸ ਮਾਮਲੇ ਨੂੰ ਨਜਿੱਠਿਆ ਜਾਵੇ, ਤਾਂ ਕਿ ਬਾਲ ਕੇ ਸੇਕਣ ਵਾਲੇ ਜਿਹੜੇ ਹੈ, ਖਾਸ ਤੌਰ ਤੇ ਰੋਟੀਆਂ ਸੇਕਣ ਵਾਲੇ ਲੋਕ ਜਿਹੜੇ ਆ, ਉਹ ਆਪਣੇ ਮਨਸੂਬਿਆਂ 'ਚ ਕਾਮਯਾਬ ਨਾ ਹੋ ਸਕਣ। ਪੰਜਾਬ ਸਭ ਦਾ ਹੈ, ਹਰੇਕ ਦਾ ਹੈ। ਇੱਥੇ ਜਿਹੜੇ ਰਹਿਣ ਵਾਲੇ ਸਦੀਆਂ ਤੋਂ ਵਸਣ ਵਾਲੇ ਲੋਕ ਆ, ਜਾਂ ਇੱਥੇ ਜਿਹੜੇ ਇਸ ਪੰਜਾਬ ਦੀ ਧਰਤੀ ਤੇ ਘੁਲ ਮਿਲ ਕੇ ਆਪਸ ਦੇ ਵਿੱਚ ਦਿਨ ਤਿਉਹਾਰ ਤੇ ਵਰਤਦੇ ਵਰਤਾਉਂਦੇ, ਉਹ ਸਾਰਿਆਂ ਦਾ ਹੀ ਫਰਜ਼ ਬਣਦਾ ਹੈ, ਸਾਰਿਆਂ ਦਾ ਹੀ ਆ ਪੰਜਾਬ। ਇਹਨੂੰ ਸਾਂਭਣਾ ਵੀ ਤੇ ਫਿਰ ਸਾਰਿਆਂ ਦੀ ਜ਼ਿੰਮੇਵਾਰੀ ਆ। ਸੋ ਇਹ ਮਾਮਲਾ ਨਹੀਂ ਤੇ ਅੱਗੇ ਜਾ ਕੇ ਪੋਲਰਾਈਜੇਸ਼ਨ ਦਾ ਸਬੱਬ ਬਣ ਸਕਦਾ ਔਰ ਇਹਦੇ 'ਚ ਤਕੋਣ ਵੀ ਬਣਦੀ ਨਜ਼ਰ ਆਏਗੀ ਫਿਰ ਆਉਣ ਵਾਲੇ ਸਮੇਂ 'ਚ, ਜਿਹਦਾ ਕਿ ਫਾਇਦਾ ਕੁਝ ਸਿਆਸੀ ਲੋਕ ਚੁੱਕ ਸਕਦੇ ਆ, ਪਰ ਨੁਕਸਾਨ ਸਾਡਾ ਹੀ ਹੁੰਦਾ। ਸੋ ਬੇਨਤੀ ਗੁਜ਼ਾਰਿਸ਼ ਹੈ ਪ੍ਰਸ਼ਾਸਨ ਨੂੰ ਵੀ ਤੇ ਭਾਈਚਾਰਿਆਂ ਨੂੰ ਕਿ ਸ਼ਾਂਤੀ ਜਿਹੜੀ ਹੈ ਉਹ ਬਣਾਈ ਰੱਖੀ ਜਾਣੀ ਚਾਹੀਦੀ ਹੈ ਹਾਲ ਦੇ ਵਿੱਚ।